ਜਿਹੜਾ ਚੋਣ ਕਮਿਸ਼ਨ ਆ ਉਹਨੂੰ ਲੈ ਕੇ ਕਾਫੀ ਰੌਲਾ ਰੱਪਾ ਪੈ ਰਿਹਾ। ਵਿਰੋਧੀ ਪਾਰਟੀਆਂ ਦੀ ਮੀਟਿੰਗ ਹੋਈ, ਉਹਨਾਂ ਕਿਹਾ ਵੀ ਅਸੀਂ ਜਿਹੜਾ ਉਹਨਾਂ ਦੇ ਖਿਲਾਫ, ਮੁੱਖ ਚੋਣ ਕਮਿਸ਼ਨਰ ਦੇ ਖਿਲਾਫ ਮਹਾਂਦੋਸ਼ ਦਾ ਜਿਹੜਾ ਮਤਾ ਲਿਆਵਾਂਗੇ, ਪਰ ਇਹ ਸੈਸ਼ਨ 'ਚ ਨਹੀਂ ਹੈ, ਅਗਲੇ 'ਚ ਆਏਗਾ। ਮੈਂ ਇਹ ਜਾਣਨਾ ਚਾਹੁੰਦਾ ਕਿ ਜਿਹੜਾ SIR ਆ, ਜਿਹੜਾ ਬਿਹਾਰ ਦੇ ਵਿੱਚ ਇਹਨਾਂ ਨੇ ਕਰ ਰਹੇ ਹੈ, ਤੇ ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਬੰਗਾਲ ਦੇ ਵਿੱਚ ਤਾਂ ਗੱਲ ਚੱਲ ਰਹੀ ਹੈ ਵੀ ਉੱਥੇ ਵੀ SIR ਕਰਾਇਆ ਜਾਏਗਾ। ਕੀ ਇਹਦਾ Punjab ਤੇ ਵੀ ਕੋਈ ਇੰਪੈਕਟ ਪਏਗਾ? Punjab ਦੇ ਵਿੱਚ ਵੀ ਅਗਲੇ ਦਿਨਾਂ 'ਚ ਕਰਵਾਇਆ ਜਾ ਸਕਦਾ? ਕਿਉਂਕਿ ਇੱਕ ਚੋਣਾਂ ਤਾਂ 27 ਦੇ ਵਿੱਚ Punjab 'ਚ ਹੋਣੀਆਂ, ਫਿਰ ਲੋਕ ਸਭਾ ਚੋਣਾਂ ਤਾਂ ਉਹ ਤੋਂ ਬਾਅਦ ਸਾਰੇ ਦੇਸ਼ 'ਚ ਹੋਣਗੀਆਂ, ਤੇ ਬਿਹਾਰ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਉਹ ਤੋਂ ਬੰਗਾਲ 'ਚ ਹੋਣੀਆਂ।
ਦੇਖੋ ਜੀ,
ਕੀ Punjab ਦੇ ਵਿੱਚ 27 ਦੇ ਵਿੱਚ ਚੋਣਾਂ ਹੋਣਗੀਆਂ, ਉਦੋਂ ਵੀ ਇਹਦਾ ਕੋਈ ਇੰਪੈਕਟ ਪਏਗਾ?
ਨਹੀਂ, ਇੰਪੈਕਟ ਇਹ ਤਾਂ ਕਰਾਇਆ ਜਾਊਗਾ, ਇਹਨਾਂ ਚੋਣ ਕਮਿਸ਼ਨ ਐਲਾਨ ਕਰੇ ਸਾਰੇ ਭਾਰਤ 'ਚ ਕਰਾਉਣਾ ਵੀ ਚੋਣਾਂ ਵੇਲੇ ਹੈ।
ਹਾਂਜੀ।
ਹੁਣ ਬੰਗਾਲ 'ਚ ਕਰਾਇਆ ਜਾਊ, ਫਿਰ ਅਸਾਮ 'ਚ ਕਰਾਇਆ ਜਾਊ, ਅਸਾਮ 'ਚ ਵੀ ਚੋਣਾਂ ਨਾਲ ਨੇ।
ਹਾਂਜੀ ਹਾਂਜੀ।
ਹਾਲਾਂਕਿ ਉੱਥੇ ਪਹਿਲਾਂ SIR ਉਹ ਹੋ ਚੁੱਕੀ ਹੈ, ਜਿਹੜਾ CAA NRC, ਤਾਂ ਇਹਦੇ ਬਾਵਜੂਦ 19 ਲੱਖ ਬੰਦੇ ਦਾ ਝਗੜਾ ਹੋਇਆ ਪਿਆ। ਸੋ ਇਹ ਤਾਂ ਸਾਰਾ ਕੁਝ ਕਰਕੇ ਇਹ ਤਾਂ ਚੋਣਾਂ ਲੁੱਟਣ ਦੀ ਗੱਲ ਹੈ। Punjab ਦੇ ਉੱਤੇ ਤਾਂ ਵੱਡਾ ਪੂਰੀ ਤੇ ਇਕੱਠ ਹੋਣਾ। Punjab ਦੇ ਵਿੱਚ ਦਲਿਤਾਂ ਦੀਆਂ, Punjab ਦੀ ਤਾਂ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਸਕੀਮ ਹੈ। ਅਜੇ ਤੱਕ ਇਹਨਾਂ ਨੂੰ, ਇਹ ਤਾਂ ਕਿਸਾਨਾਂ ਨੂੰ ਪਤਾ, ਬਾਕੀ ਨੂੰ ਤਾਂ ਇਹ ਗੱਲ ਦਾ ਚਿੰਤਾ ਹੀ ਨਹੀਂ ਹੈ ਨਾ। ਸਰਕਾਰ ਲੈਂਡ ਪੂਲਿੰਗ 'ਚ ਹੋਰ ਕੀ ਕਰ ਰਹੀ ਸੀ, ਕੇਂਦਰ ਦਾ ਪੂਰਾ ਆਪਣੀ ਸਕੀਮ ਹੈ। ਉਹਦੇ ਵਿੱਚ ਇਹ ਹੈ ਕਿ Punjab ਦੇ, ਬਿਹਾਰ 'ਚ ਵੀ ਇਹੀ ਆ, ਦਲਿਤਾਂ ਦੀਆਂ, ਆਦੀਵਾਸੀਆਂ ਦੀਆਂ ਤੇ ਗਰੀਬਾਂ ਦੀਆਂ, ਪਿੰਡਾਂ ਦੀਆਂ, ਵਿਰੋਧੀਆਂ ਦੀਆਂ, ਘੱਟ ਗਿਣਤੀਆਂ ਦੀਆਂ ਇਹ ਵੋਟਾਂ ਕੱਟੀਆਂ ਗਈਆਂ। 65 ਲੱਖ ਜਿਹੜੀ ਵੋਟ ਕੱਟੀ ਹੈ, ਉਹਦੇ ਕਿੰਨੇ ਵੋਟ ਝੂਠੀ ਕੱਟਦੀ, ਕਿੰਨੇ ਵੋਟ? ਅਜੇ ਤਾਂ 65 ਲੱਖ ਤਾਂ ਉਹ 7.9 ਕਰੋੜ ਦੇ ਵਿੱਚੋਂ 65 ਲੱਖ ਕੱਟੀ ਹੈ, ਪਰ 7.9 ਕਰੋੜ ਦੀ 7.24 ਲੱਖ ਬਾਕੀ ਕਹਿੰਦੇ ਨੇ ਰਹਿ ਗਈ ਕਰੋੜ, 7.24 ਕਰੋੜ, ਉਹਦੇ ਚ ਨਵੇਂ ਕਿੰਨੇ ਐਡ ਕਰਤੇ, ਹੋਰ ਕੱਟੇ ਕਿੰਨੇ ਗਏ ਨੇ, ਇਹ ਦੱਸੀ ਨਹੀਂ। 7.24 ਹੈ ਜਿਹੜਾ, ਉਹਦੇ ਚ ਨਵੇਂ ਵੀ ਤਾਂ ਐਡ ਕਰੇ ਨਾ ਝੂਠੇ ਵੋਟਰ, ਤੇ ਕੱਟੇ ਕਿੰਨੇ ਹੋਰ ਨੇ ਉਹ ਦੱਸੇ ਨਹੀਂ। ਸੋ ਚੋਣ ਕਮਿਸ਼ਨ ਲੁਕੋ ਰੱਖ ਰਿਹਾ। ਚੋਣ ਕਮਿਸ਼ਨ ਪਹਿਲਾਂ ਜਿਹੜੇ ਕੱਟੇ ਸੀ ਉਹਨਾਂ ਦੇ ਨਾਮ ਨਹੀਂ ਦੱਸਣ ਨੂੰ ਤਿਆਰ ਸੀ। ਚੋਣ ਕਮਿਸ਼ਨ ਸਾਰਾ ਕੁਝ ਗੁੱਪ ਚੁੱਪ ਚ ਕਰ ਰਿਹਾ ਔਰ ਬਹਾਨਾ ਲਾਉਂਦਾ, ਮੈਨੂੰ ਕਹਿੰਦਾ ਕਾਨੂੰਨ ਅਨੁਸਾਰ ਦੱਸਣ ਦਾ ਕੋਈ ਡਿਊਟੀ ਨਹੀਂ ਬਣਦੀ। ਸੋ ਚੋਣ ਕਮਿਸ਼ਨ ਸਾਰਾ ਦੇਸ਼ ਦਾ ਨਿਰਪੱਖ ਨਹੀਂ ਰਿਹਾ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ। ਚੋਣ ਕਮਿਸ਼ਨ ਬਿਲਕੁਲ ਪਾਰਦਰਸ਼ੀ ਨਹੀਂ ਰਿਹਾ। ਚੋਣ ਕਮਿਸ਼ਨ ਹਰ ਪਾਸੇ ਐਵੇਂ ਕਾਨੂੰਨ ਤੋੜਦਾ ਹੈ, ਤੋੜਦਾ ਜ਼ਿਆਦਾ ਹੈ, ਜਿੱਦੇ ਉਹਦੇ ਉਲਟ ਜਾਂਦਾ ਉਹਦੇ ਕਾਨੂੰਨ ਦਾ ਸਹਾਰਾ ਲੈਣ ਲੱਗ ਜਾਂਦਾ। ਉਹਨੂੰ ਪੁੱਛੋ ਵੀ ਤੂੰ ਕਹਿੰਦਾ ਵੀ ਕਾਨੂੰਨ 'ਚ ਕਿਤੇ ਨਹੀਂ ਲਿਖਿਆ ਕਿ ਮੈਂ ਇਹ ਸੂਚੀਆਂ ਦੱਸਣੀਆਂ ਨੇ, ਤੇ ਕਾਨੂੰਨ 'ਚ ਇਹ ਕਿੱਥੇ ਲਿਖਿਆ ਵੀ ਤੂੰ 65,000 ਬੰਦੇ ਨੂੰ, 65 ਲੱਖ ਬੰਦੇ ਨੂੰ ਕੱਢ ਦੇਣਾ, ਇਹ ਦੱਸ ਦੇ ਕਾਨੂੰਨ 'ਚ ਕਿੱਥੇ ਲਿਖਿਆ। ਇਦੋਂ ਅੱਗੇ ਤੂੰ ਕਹਿਣਾ ਹੈ ਵੀ ਲਿਖਿਆ ਨਹੀਂ, ਕਾਨੂੰਨ ਤਾਂ ਨੈਚੁਰਲ ਜਸਟਿਸ ਹੈ, ਤਾਂ ਵੀ ਜੇ ਤੁਸੀਂ ਕਿਸੇ ਬੰਦੇ ਦੇ ਵਿਰੁੱਧ ਫੈਸਲਾ ਲੈਂਦੇ ਹੋ, ਉਹਨੂੰ ਬਾਕਾਇਦਾ ਲਿਖ ਕੇ ਉਹਨੂੰ ਕਹਿੰਦਾ ਸਪੀਕਿੰਗ ਆਰਡਰ, ਮੂੰਹ ਬੋਲਦੇ ਹੁਕਮ ਕਰਨੇ ਨੇ ਵੀ ਤੇਰੀ ਆਹ ਗੱਲ ਸੀ, ਤੂੰ ਆਹ ਚੀਜ਼ ਨਹੀਂ ਦਿੱਤੀ, ਤੂੰ ਸਾਨੂੰ ਆਧਾਰ ਕਾਰਡ ਜਾਂ ਸਾਨੂੰ ਤੁਸੀਂ ਪਾਸਪੋਰਟ ਜਾਂ ਫਲਾਣਾ ਨਹੀਂ ਦਿੱਤਾ, ਤੇਰੇ ਤੋਂ ਡਾਕੂਮੈਂਟ ਮੰਗੇ ਸੀ, ਤੂੰ ਫਾਰਮ ਭਰਿਆ ਨਹੀਂ, ਇਸ ਕਰਕੇ ਅਸੀਂ ਤੇਰਾ ਨਾਮ ਕੱਟਤਾ। ਇਹ ਕਿਉਂ ਨਹੀਂ ਲਿਖਦੇ? ਜਾਂ ਇਹ ਤਾਂ ਮਰਿਆ ਹੋਇਆ ਤਾਂ ਕੱਢਤਾ, ਫਲਾਣੇ ਬੰਦੇ ਨੇ ਸਾਨੂੰ ਦੱਸਿਆ ਵੀ ਮਰ ਗਿਆ, ਜਾਂ ਵੀ ਇਹ ਤਾਂ ਇੱਥੇ ਦੋ ਜਗ੍ਹਾ ਤੇ ਸੀ, ਆਹ ਇੱਕ ਇਸ ਨੰਬਰ ਤੇ ਸੀ, ਇੱਕ ਇਸ ਨੰਬਰ ਤੇ ਸੀ, ਆਹ ਇੱਕ ਅਸੀਂ ਕੱਟਤਾ।
ਇਹ ਚੋਣ ਕਮਿਸ਼ਨ ਦੀ ਡਿਊਟੀ ਹੈ ਦੱਸਣ ਸਾਡੇ ਜਨਰਲ ਲਾ ਦੇ ਥੱਲੇ, ਇਹ ਸਬਆਰਡੀਨੇਟ ਆ ਲਾ ਉਹਦੇ। ਤੇ ਇਹ ਕਹਿੰਦਾ ਮੇਰੇ ਉਹਦੇ ਵਿੱਚ ਨਹੀਂ ਲਿਖਿਆ। ਫਿਰ ਉਹਦੇ ਵਿੱਚ ਸੁਣ ਲਓ, ਉਹਦੇ ਵਿੱਚ ਇਹ ਲਿਖਿਆ ਵੀ ਫਾਰਮ ਇੱਕ ਦੇਣਾ ਸਾਰੇ ਪਰਿਵਾਰ ਨੂੰ, ਇੱਕ ਇੱਕ ਪਰਿਵਾਰ ਨੂੰ ਇੱਕ ਫਾਰਮ ਦੇਣਾ, 4 ਨੰਬਰ ਫਾਰਮ ਰੂਲ 8 ਚ ਲਿਖਿਆ, ਜਿਹੜੇ ਵੋਟਰ ਰਜਿਸਟ੍ਰੇਸ਼ਨ ਰੂਲਾਂ ਚ 1960 ਚ। ਇਹਨੇ ਨਵਾਂ ਹੀ ਫਾਰਮ ਆਪਦਾ ਹਰੇਕ ਨੂੰ ਕਹਿੰਦਾ ਮੈਂ ਵੰਡਣਾ ਇੱਕ ਇੱਕ ਫਾਰਮ, ਉਹਦੇ 'ਚ ਕੋਈ ਦਸਤਾਵੇਜ਼ ਮੰਗਣਾ ਹੀ ਨਹੀਂ। ਇਹ ਕਹਿੰਦਾ ਦਸਤਾਵੇਜ਼ ਮੰਗਣਾ, ਉਹਦੇ 'ਚ ਕਿਸੇ ਨੇ, ਉਹਦੇ 'ਚ ਇਕੱਲੇ ਘਰ ਦੇ ਮੁਖੀ ਨੇ ਦਸਤਖਤ ਕਰਨੇ ਨੇ। ਇਹ ਕਹਿੰਦਾ ਹਰੇਕ ਬੰਦਾ ਆਪਦੇ ਦਸਤਖਤ ਕਰਕੇ ਦੇਵੇ, ਹਰੇਕ ਬੰਦਾ ਵੱਖਰਾ ਫਾਰਮ ਭਰੇ। ਇਹਨੇ ਕਿੱਥੋਂ ਲਿਆਂਦੀਆਂ ਇਹ ਗੱਲਾਂ? ਇਹ ਤਾਂ ਕਾਨੂੰਨ 'ਚ ਤਾਂ ਲਿਖਿਆ ਨਹੀਂ ਹੈਗਾ। ਕਾਨੂੰਨ ਤਾਂ ਸਿਰਫ ਇਹ ਦੱਸਣਾ ਹੈ ਜਿਹਨੇ ਨਵੀਂ ਵੋਟ ਵੀ ਬਣਾਉਣੀ ਹੈ ਕਿ ਜੀ ਮੈਂ 18 ਸਾਲ ਦੀ ਉਮਰ ਹੋ ਗਈ ਮੇਰੀ, ਮੈਂ 18 ਸਾਲ ਘੱਟ ਨਹੀਂ, ਬਲਕਿ ਹੋ ਗਈ ਨਹੀਂ ਕਹਿਣਾ, ਮੈਂ 18 ਸਾਲ ਤੋਂ ਘੱਟ ਨਹੀਂ ਹਾਂ ਤੇ ਮੈਂ ਅਮੂਮਨ ਫਲਾਣੀ ਥਾਂ ਦਾ, ਅਕਸਰ ਫਲਾਣੀ ਥਾਂ ਦਾ ਰਹਿਣ ਵਾਲਾ ਹਾਂ। ਜੇ ਮੇਰੀ ਗੱਲ ਗਲਤ ਹੋਵੇ ਤਾਂ ਮੈਨੂੰ ਸਜ਼ਾ ਦਿੱਤੀ ਜਾਵੇ। ਦੱਸੋ ਇਹਦੇ 'ਚ ਕਿੱਥੇ ਹੈ, ਕਿਹੜਾ ਦਸਤਾਵੇਜ਼ ਮੰਗਿਆ? ਫਿਰ ਸੈਕਸ਼ਨ 23 ਦੇ ਵਿੱਚ ਦਸਤਾਵੇਜ਼ ਕਿਹਾ ਵੀ ਜੇ ਵੱਧ ਤੋਂ ਵੱਧ ਕੋਈ ਇਲੈਕਸ਼ਨ ਕਮਿਸ਼ਨ ਮੰਗੇ ਤਾਂ ਆਧਾਰ ਕਾਰਡ ਮੰਗ ਸਕਦਾ ਹੈ, ਆਧਾਰ ਨੰਬਰ। ਇਹ ਕਹਿੰਦਾ ਮੈਂ ਆਧਾਰ ਨੰਬਰ ਮੰਨਣਾ ਹੀ ਨਹੀਂ। ਇਹ ਤਾਂ ਕਾਨੂੰਨ ਦੀਆਂ ਤਾਂ ਧੱਜੀਆਂ ਉਡਾ ਰਿਹਾ ਹੈ। ਫਿਰ ਕਾਨੂੰਨ ਦਾ ਸ਼ੈਲਟਰ। ਹੁਣ ਮੈਂ ਇੱਕ ਗੱਲ ਕਹਿਣਾ, ਫਿਰ ਤੁਹਾਡੀ ਗੱਲ ਸੁਣਦਾ।
ਹਾਂਜੀ।
ਪੰਜਾਬ 'ਚ ਵੀ ਇਹੀ ਕਰੂਗਾ। ਪੰਜਾਬ ਦੇ ਵਿੱਚ ਲੋਕਾਂ ਦੀ ਜ਼ਮੀਨ ਤੇ, ਪੰਜਾਬ ਦੇ ਵਿੱਚ ਘੱਟ ਗਿਣਤੀਆਂ ਤੇ ਹਮਲੇ ਹੋਣਗੇ, ਦਲਿਤਾਂ ਦੇ ਪਹਿਲੇ ਵਿਰੁੱਧ ਨੇ, ਦਲਿਤਾਂ ਦਾ ਤੁਸੀਂ ਦੇਖੋ ਜੋ ਕੁਝ ਹੋਏਗਾ, ਕਿਉਂਕਿ ਇਹਨਾਂ ਨੇ ਆਪਦਾ ਦੂਜਾ ਉਹਨੇ ਬਣਾਤਾ ਪੰਜਾਬ ਦੀ ਡੈਮੋਗ੍ਰਾਫੀ ਬਦਲਣ ਵਾਸਤੇ। ਕਹਿੰਦਾ ਜਿਹੜਾ ਜਿੱਥੇ ਆ ਕੇ ਕੰਮ ਕਰ ਰਿਹਾ ਉੱਥੇ ਦੀ ਵੋਟ ਬਣਾਵੇ। ਹੁਣ ਜਿਹੜੇ ਬਿਹਾਰ ਵਾਲੇ, ਯੂਪੀ ਵਾਲੇ ਇੱਥੇ ਕੰਮ ਕਰਦੇ ਨੇ, 6 ਮਹੀਨੇ ਉਰੇ ਕਰਦੇ ਨੇ, ਉੱਥੇ ਉਹ ਵੋਟਾਂ ਉੱਥੇ ਪਾਉਣ ਜਾਂਦੇ ਨੇ। ਹਰੇਕ ਆਪਾਂ ਵੀ ਆਪਦੇ ਪਿੰਡਾਂ 'ਚ ਜਾਂਦੇ ਸੀ ਵੋਟ ਪਾਉਣ, ਚਾਹੇ ਨੌਕਰੀ ਬਾਹਰ ਕਰਦੇ ਹੁੰਦੇ ਸੀ। ਉਹਨੇ ਇਹ ਕਰਕੇ ਪੰਜਾਬ ਦੀ ਡੈਮੋਗ੍ਰਾਫੀ ਬਦਲਣੀ ਹੈ, ਇੱਥੇ ਉਹਨਾਂ ਦੀਆਂ ਸਭ ਦੀਆਂ ਵੋਟਾਂ ਬਣਾ ਦੇਣੀਆਂ ਨੇ। ਸਾਨੂੰ ਇਹ ਘੱਟ ਗਿਣਤੀ 'ਚ ਲੈ ਕੇ ਆਏਗਾ ਪੰਜਾਬੀਆਂ ਨੂੰ, ਉਹਨਾਂ ਦੀਆਂ ਵੋਟਾਂ ਬਣਾ ਕੇ ਉਹਨਾਂ ਨੂੰ। ਇਹ ਦੂਜਾ gyanesh kumar ਦਾ। ਤੀਜਾ ਇਹ ਹੋਏਗਾ ਵੀ ਸਾਡੀ ਨਾਗਰਿਕਤਾ ਕਹਿੰਦਾ ਮੈਂ ਟੈਸਟ ਕਰਨੀ ਹੈ, ਸਾਨੂੰ ਨਾਗਰਿਕਤਾ 'ਚ ਕਹਿ ਦੂਗਾ ਵੀ ਇਹ ਤਾਂ ਹੈ ਹੀ ਨਹੀਂ ਭਾਰਤੀ, ਕਿਉਂਕਿ ਜਿਹੜੇ ਪਾਕਿਸਤਾਨ ਚੋਂ ਆਏ ਨੇ ਬਹੁਤੇ ਇੱਥੇ ਨੇ। ਪਾਕਿਸਤਾਨ ਚੋਂ ਆਏ ਕੋਲ ਤਾਂ ਆਪਦੇ ਉਹ ਪੁਰਾਣੇ ਸਰਟੀਫਿਕੇਟ ਨਹੀਂ ਦਿਖਾ ਸਕਦੇ, ਕਿੱਥੋਂ ਕਿੱਥੋਂ ਲਿਆਉਣਗੇ ਜਨਮ ਸਰਟੀਫਿਕੇਟ ਬਾਪ ਦਾ ਜਾਂ ਮਾਂ ਦਾ। ਸੋ ਇਸ ਕਰਕੇ ਉਹਨਾਂ ਨੂੰ ਵੀ ਇਹਨਾਂ ਨੇ ਕੱਢ ਕੇ ਇੱਥੇ ਲੋਕਾਂ ਦੀਆਂ, ਫਿਰ ਜਿਹੜਾ ਬੰਦਾ ਉਹਦੇ ਨਾਗਰਿਕ ਨਹੀਂ ਰਿਹਾ, ਉਹਦੇ ਕੋਲ ਭਾਵੇਂ ਉਹਦੇ ਨਾਂ ਤੇ ਵੀ ਜ਼ਮੀਨ ਹੋਵੇ ਤਾਂ ਝੂਠੀ ਹੋ ਗਈ ਨਾ। ਜਦ ਉਹਦੀ ਨਾਗਰਿਕਤਾ ਖੁੱਸ ਗਈ ਤਾਂ ਉਹਦੀ ਜ਼ਮੀਨ, ਦੁਕਾਨ, ਘਰ, ਫੈਕਟਰੀ, ਵਪਾਰ ਉਹ ਸਾਰੇ ਖੁੱਸ ਗਿਆ। ਸੋ ਉਹਨੂੰ ਕੰਡਿਆਂ ਦੀ ਤਾਰ ਦੇ ਵਿੱਚ ਪਾਉਣਗੇ। ਇਹ ਅੱਜ Rahul Gandhi ਨੇ ਕਿਹਾ, ਇਹ ਸੱਚ ਹੈ ਵੀ ਪਹਿਲਾਂ ਤੁਹਾਡੀ ਨਾਗਰਿਕਤਾ ਖਤਮ ਕਰਨਗੇ, ਵੋਟ ਖਤਮ ਕਰਨਗੇ, ਫਿਰ ਕਹਿ ਕੇ ਨਾਗਰਿਕਤਾ ਖਤਮ ਕਰਕੇ ਤੁਹਾਡਾ ਰਾਸ਼ਨ ਬੰਦ ਕਰਨਗੇ, ਉਦੋਂ ਮੁੜ ਕੇ ਤੁਹਾਨੂੰ ਤੁਹਾਡੀ ਜਿਹੜਾ ਹੈ ਤੁਹਾਡੀ ਆਜ਼ਾਦੀ ਖਤਮ ਕਰਨਗੇ। ਇਹ ਸੱਚ ਹੈ, ਇਹ ਕੋਈ ਮੰਨੇ ਕੋਈ ਨਾ ਮੰਨੇ, ਇਸੇ ਪਾਸੇ ਜਾਣਾ ਹੈ ਉਹਨਾਂ ਨੇ, ਇਸੇ ਪਾਸੇ ਦਾ। ਅੱਛਾ, ਹੁਣ ਦੂਜੀ ਗੱਲ, ਕਿਵੇਂ ਗਲਤ ਬਿਆਨੀ ਕਿਵੇਂ ਕਰ ਲੋਕਾਂ ਨੂੰ ਹੁਣ ਵਿਦੇਸ਼ੀਆਂ ਨੂੰ ਬਣਾ ਲਈਏ, ਜਿਹੜੇ 7.90 ਕਰੋੜ, 7.9 ਕਰੋੜ ਜਿਹੜੇ ਵੋਟਰ ਦੇ ਘਰ ਘਰ ਕਹਿੰਦੇ ਨੇ ਅਸੀਂ ਗਏ ਹਾਂ, ਉੱਥੇ ਇੱਕ ਵੀ ਬੰਦਾ ਚੋਣ ਕਮਿਸ਼ਨ ਨੇ ਖੁਦ ਆਪਦੇ ਡਾਟੇ 'ਚ ਨਹੀਂ ਦੱਸਿਆ ਵੀ ਇੱਕ ਵੀ ਬੰਦਾ ਸਾਨੂੰ ਰੋਹਿੰਗਿਆ, ਨੇਪਾਲੀ ਜਾਂ ਬੰਗਲਾਦੇਸ਼ੀ ਜਾਂ ਮਿਆਂਮਾਰ ਦਾ ਬਰਮੀ ਇੱਕ ਵੀ ਮਿਲਿਆ ਹੋਵੇ। ਇੱਕ ਵੀ ਨਹੀਂ ਮਿਲਿਆ। ਕਿਹੜੇ 65 ਲੱਖ ਮਿਲੇ ਨੇ ਕਹਿੰਦਾ, 22 ਲੱਖ ਮਰ ਗਏ, 35 ਲੱਖ ਉੱਥੇ ਪੱਕੇ ਤੌਰ ਤੇ ਉੱਥੋਂ ਚਲੇ ਗਏ, 1 ਲੱਖ ਜਿਹੜੇ ਨੇ ਉਹ ਲੱਭੀ ਨਹੀਂ ਵੀ ਕਿੱਥੇ ਨੇ ਕਿੱਥੇ ਨਹੀਂ, ਤੇ 7.5 ਲੱਖ ਕਹਿੰਦਾ ਦੋ ਦੋ ਵਾਰੀ ਰਜਿਸਟਰ ਸੀਗੇ। ਦੱਸੋ ਇੱਥੇ ਕਿੱਥੇ ਖਾਨਾ ਬਣਾਇਆ ਇਹਨਾਂ ਨੇ ਵੀ ਇੰਨੇ ਬੰਦੇ ਜਿਹੜੇ ਸੀ ਇਹ ਵਿਦੇਸ਼ੀ ਸੀਗੇ, ਵਿਦੇਸ਼ੀ ਨਾਗਰਿਕ ਇੱਕ ਵੀ ਨਹੀਂ ਲੱਭਿਆ। ਫਿਰ ਉੱਥੇ ਕਿੰਨੇ ਤੁਹਾਡੇ ਵਰਗੇ ਜਰਨਲਿਸਟਾਂ ਨੇ ਜਾ ਕੇ ਪੁੱਛਿਆ, ਕਹਿੰਦੇ ਜੀ ਸਾਨੂੰ ਤਾਂ ਕੋਈ ਨਹੀਂ ਲੱਭਿਆ। ਦੂਜੇ ਨੂੰ ਪੁੱਛਿਆ, ਸਾਨੂੰ ਤਾਂ ਕੋਈ ਨਹੀਂ ਲੱਭਿਆ। ਤੀਜੇ ਨੂੰ ਪੁੱਛਿਆ, ਕੋਈ ਨਹੀਂ ਲੱਭਿਆ। ਦੂਜੇ ਸ਼ਹਿਰ ਜਾ ਕੇ ਪੁੱਛਿਆ, ਕਹਿੰਦੇ ਕੋਈ ਨਹੀਂ ਲੱਭਿਆ। ਨਾ ਸ਼ਹਿਰਾਂ 'ਚ ਲੱਭਿਆ, ਨਾ ਪਿੰਡਾਂ 'ਚ ਲੱਭਿਆ। ਲੋਕਾਂ ਨੂੰ ਫਿਰ ਲੋਕਾਂ ਨੂੰ ਕਿਵੇਂ ਬੇਵਕੂਫ ਬਣਾ ਰਹੇ। ਹੁਣ ਅਸੀਂ ਮਰਿਆਂ ਨੂੰ ਵੋਟਾਂ 'ਚ ਰੱਖੀਏ। ਮੈਂ ਇਹ ਪੁੱਛਦਾ ਵੀ 22 ਲੱਖ ਬੰਦਾ ਇਹ 6 ਮਹੀਨੇ ਸਾਲ 'ਚ ਤਾਂ ਮਰ ਨਹੀਂ ਗਿਆ, 24 ਤਾਂ ਚੋਣਾਂ ਦੀ ਉਹ ਕਰੀ ਹੋਈ ਹੈ ਇਹਨਾਂ ਨੇ। ਜੇ 22 ਲੱਖ ਬੰਦਾ ਇਹ ਪਿੱਛੇ ਤੋਂ ਮਰਿਆ 2003 ਤੋਂ ਕਹਿੰਦੇ ਚੈੱਕ ਕਰਿਆ, ਫਿਰ ਚੋਣਾਂ ਕੈਂਸਲ ਕਰੇ ਨਾ, ਲੋਕ ਸਭਾ ਦੀਆਂ ਚੋਣਾਂ ਕੈਂਸਲ ਹੋਣ ਸਾਰੀਆਂ, ਕਿਉਂਕਿ ਲੋਕ ਸਭਾ ਦੀਆਂ ਚੋਣਾਂ 10% ਝੂਠੇ ਵੋਟਰਾਂ ਨਾਲ ਹੋਈਆਂ ਨੇ। ਉਹ ਚੋਣ ਕਮਿਸ਼ਨ ਨੇ ਬਣਾਇਆ ਸੀ, ਸੂਚੀ ਉਹਨੇ ਬਣਾਈ ਸੀ। ਇਹ ਤਾਂ ਚੋਣ ਕਮਿਸ਼ਨ ਤੇ ਸਜ਼ਾ ਹੋਣੀ ਚਾਹੀਦੀ ਚੋਣ ਕਮਿਸ਼ਨ ਨੂੰ ਵੀ ਝੂਠੀ ਸੂਚੀ ਬਣਾ ਕੇ ਚੋਣਾਂ ਕਰਾਤੀਆਂ, ਜਿਹਨੂੰ ਜਿਤਾਉਣਾ ਸੀ ਉਹਨੂੰ ਜਿਤਾਤਾ, ਹੁਣ ਕਹਿੰਦਾ ਮੈਂ ਕੱਟੂੰਗਾ। ਇਹਦੋਂ ਵੱਡਾ ਜ਼ੁਲਮ ਕੀ ਹੋਊਗਾ? ਪਹਿਲਾਂ ਚੋਰੀ ਕਰਾਓ ਫਿਰ ਬੰਦੇ ਨੂੰ ਅੰਦਰ ਕਰੋ। ਇਹ ਤਾਂ ਚੋਣ, ਇੱਕ ਮਿੰਟ, ਇਹ ਚੋਣ ਕਮਿਸ਼ਨ ਜ਼ਿੰਮੇਵਾਰ ਹੈ। ਸੋ ਇੱਕ ਲਾਈਨ ਕਹਿਣਾ ਫਿਰ ਤੁਹਾਡੇ ਸਵਾਲ ਦਾ ਜਵਾਬ ਦਿੰਦਾ। ਚੋਣ ਕਮਿਸ਼ਨ ਨੇ ਬਹੁਤ ਸਾਰੇ ਬਿਆਨ ਦਿੱਤੇ ਨੇ ਇੱਕ ਪ੍ਰੈਸ ਕਾਨਫਰੰਸ 'ਚ ਪਰਸੋਂ। ਮੈਂ ਸਿਰਫ ਇਹ ਕਹਿਣਾ, ਇਹ ਸਾਤੋਂ ਨਾਗਰਿਕਾਂ ਤੋਂ ਜਦ ਕਿ ਇਹਨੂੰ ਕੋਈ ਅਧਿਕਾਰ ਨਹੀਂ, ਸਾਤੋਂ 20 ਤਰ੍ਹਾਂ ਦੇ ਡਾਕੂਮੈਂਟ ਮੰਗਦਾ ਹੈ, ਐਫੀਡੇਵਿਟ ਮੰਗਦਾ ਹੈ। ਮਿਸਟਰ gyanesh kumar ਇੱਕ ਐਫੀਡੇਵਿਟ ਦੇਵੇ, ਔਰ ਇਹ ਜ਼ਰੂਰੀ ਲਾਜ਼ਮੀ ਹੁੰਦਾ ਜਦ ਅਸੀਂ ਕੋਰਟ 'ਚ ਐਫੀਡੇਵਿਟ ਫਾਈਲ ਕਰਦੇ ਹਾਂ ਵੀ ਕੋਈ ਸਟੇਟਮੈਂਟ, ਇਹਨੇ ਸਟੇਟਮੈਂਟ ਦਿੱਤੀ ਹੈ, ਇਹ ਸਟੇਟਮੈਂਟ, ਇਹ ਐਫੀਡੇਵਿਟ ਫਾਈਲ ਕਰੇ ਕਿ ਜੋ ਮੈਂ ਪ੍ਰੈਸ ਕਾਨਫਰੰਸ ਕਿਹਾ ਹੈ ਉਹ ਸਰਕਾਰੀ ਦਸਤਾਵੇਜ਼ਾਂ ਦੇ ਮੁਤਾਬਕ ਅੰਕੜੇ ਨੇ ਤੇ ਸਰਕਾਰੀ ਕਾਨੂੰਨ ਦੇ ਮੁਤਾਬਕ ਸਾਰੀ ਗੱਲ ਕਹੀ ਹੈ। ਇਹ ਐਫੀਡੇਵਿਟ ਦੇ ਦੇ, ਮੈਂ ਕਹਿੰਦਾ ਮੈਂ ਉਹਨੂੰ ਦਿਖਾਉਣਾ ਵੀ ਕਿਵੇਂ ਉਹਨੇ ਫਿਰ ਉਹਦਾ ਐਫੀਡੇਵਿਟ ਝੂਠਾ ਹੈ, ਕਿਉਂਕਿ ਇਹੋ ਜਿਹੀਆਂ ਗਲਤ ਬਿਆਨੀਆਂ ਕਰੀਆਂ ਨੇ ਉਹਨੇ ਜਿਹਦਾ ਹਿਸਾਬ ਹੀ ਕੋਈ ਨਹੀਂ। ਉਹ ਤਾਂ ਇਹ ਹੈ ਵੀ ਜਿਹਦੀ ਜ਼ਬਾਨ ਚੱਲਦੀ ਉਹਦੇ ਸੱਤੇ ਹੱਥ ਕਰਦੇ। ਚਲੋ ਅਗਲਾ ਸਵਾਲ।
ਡਾਕਟਰ ਸਾਹਿਬ, ਜਿਹੜਾ ਵਿਰੋਧੀ ਪਾਰਟੀਆਂ ਨੇ ਫੈਸਲਾ ਕੀਤਾ ਵੀ ਅਸੀਂ ਇਹਨਾਂ ਖਿਲਾਫ ਮਹਾਂਦੋਸ਼ ਲਿਆਵਾਂਗੇ, ਉਹਦਾ ਕੀ ਇੰਪੈਕਟ ਪਏਗਾ?
ਹਾਂਜੀ,
ਕੀ ਉਹ ਸੱਚ ਵਾਲੇ ਪਾਸੇ ਨੂੰ ਤੋਰਨ 'ਚ ਸਫਲ ਹੋ ਜਾਣਗੇ? ਇਹ ਜਿਹੜਾ ਗੱਲ ਕਹਿਣੀ।
ਜਦ ਕਿਸੇ ਬੰਦੇ ਦੇ ਖਿਲਾਫ 300 MP ਉਹਦੇ ਖਿਲਾਫ ਭੁਗਤ ਜੇ, ਚਾਹੇ ਮਹਾਦੋਸ਼ ਤਾਂ ਗਿਰ ਵੀ ਜਾਵੇ, ਕਿਉਂਕਿ 750 ਚੋਂ 300 ਤਾਂ 60% ਚਾਹੀਦੇ ਹੁੰਦੇ ਨੇ, ਪਰ ਉਹਦੀ ਉਹ ਤਾਂ ਹੋ ਗਈ ਨਾ, ਕੁਰੇ ਕੁਰੇ ਤਾਂ ਹੋ ਹੀ ਗਈ ਫਿਰ।
ਹਾਂਜੀ ਹਾਂਜੀ।
ਉਹ ਮਹਾ ਅਭਿਯੋਗ ਲਿਆਉਣ ਦਾ ਮਤਲਬ ਹੀ ਇਹ ਹੈ ਵੀ ਇਹ ਇੰਨਾ ਮਾੜਾ ਬੰਦਾ ਹੈ, ਇਹ ਇੰਨੀ ਗਲਤ ਗੱਲ ਕਰਦਾ ਹੈ, ਸਾਰੀ ਆਪੋਜੀਸ਼ਨ, ਹੁਣ ਕੱਲਾ ਇੰਡੀਆ ਗੱਠਜੋੜ ਨਹੀਂ, ਸਾਰੇ ਆਪੋਜੀਸ਼ਨ ਜਿਹਤੋਂ ਦੁਖੀ ਹੋਵੇ, ਉਹ ਇਹ ਕਿਵੇਂ ਮੰਨਿਆ ਜਾ ਸਕਦਾ ਅੰਪਾਇਰ ਠੀਕ ਹੈ?
ਇਹ ਤਾਂ ਸ਼ਕਨੀ ਪਾਸਾ ਖੇਡਦਾ ਹੈ। Gyanesh Kumar ਤਾਂ ਉਹ ਰਾਜੀਵ ਕੁਮਾਰ ਨਾਲੋਂ ਵੀ ਮਾੜਾ ਹੈ। ਮੈਂ ਕਹਿੰਦਾ ਵੀ ਇਹਨਾਂ ਦੇ ਉੱਤੇ ਤਾਂ ਤੁਸੀਂ ਇਹ ਹੈਗਾ, ਹੁਣ ਇਹਨਾਂ ਨੇ 23 ਚ ਕਿਉਂ ਬੀਜੇਪੀ ਨੇ ਕਾਨੂੰਨ ਪਾਸ ਕਰਿਆ ਵੀ ਇਲੈਕਸ਼ਨ ਕਮਿਸ਼ਨ ਤੇ ਕੋਈ ਐਕਸ਼ਨ ਨਹੀਂ ਲਿਆ ਜਾ ਸਕਦਾ? ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹਨਾਂ ਤੋਂ ਅਸੀਂ ਜੋ ਕੁਝ ਕਰਾ ਰਹੇ ਹਾਂ, ਮੁੜ ਕੇ ਉਹ ਕਹਿੰਦੇ ਮਹਾਰਾਜ ਅਸੀਂ ਫਸ ਨਹੀਂ ਜਾਵਾਂਗੇ। ਉਹ ਕਹਿੰਦਾ ਆਪਾਂ ਕਾਨੂੰਨ ਬਣਾ ਦਿੰਦੇ ਵੀ ਤੁਹਾਡੇ ਤੇ ਐਕਸ਼ਨ ਨਹੀਂ ਲਿਆ ਜਾ ਸਕਦਾ।
ਹੂੰ
ਇਹ ਸੋਚਿਆ ਨਹੀਂ ਜਿਨ੍ਹਾਂ ਨੇ ਮੰਨ ਕੇ ਕਰੀ ਜਾਂਦੇ ਨੇ, ਇਹ ਸੋਚਿਆ ਨਹੀਂ ਵੀ ਜਿਹੜੀ ਸਰਕਾਰ ਆ ਗਈ ਉਹਨੇ ਕਾਨੂੰਨ ਉਲਟਾ ਬਦਲ ਦੇਣਾ, ਵੀ ਨਹੀਂ ਉਹ ਕਾਨੂੰਨ ਰੱਦ ਕਰਿਆ, ਅਸੀਂ ਆਹ ਬਣਾਤਾ, ਦੱਸੋ ਫਿਰ ਕੀ ਕਰਨਗੇ?
ਬਿਲਕੁਲ।
ਇਹ ਬੰਦੇ ਅੰਦਰ ਹੋਣਗੇ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਜਿਵੇਂ ਜਿਨ੍ਹਾਂ ਪੁਲਸੀਆਂ ਨੇ ਝੂਠੇ ਮੁਕਾਬਲੇ ਬਣਾਏ ਸੀ ਪੰਜਾਬ 'ਚ 1992 ਦੇ ਝੂਠੇ ਮੁਕਾਬਲਿਆਂ 'ਚ ਆ ਪਿੱਛੇ 5-7 10 ਹੋਏ ਨੇ, 20-20 ਸਾਲ ਦੀ ਸਜ਼ਾ ਹੋਈ ਹੈ, ਉਮਰ ਕੈਦ ਹੋਈ ਹੈ।
ਹਾਂਜੀ।
ਸੋ ਇੰਨਾ ਭੁਲੇਖਾ ਨਾ ਰੱਖਣ। ਤਿੰਨ ਜਿਹੜੇ ਐ ਬੰਦਿਆਂ ਨੂੰ, ਆਮ ਬੰਦਿਆਂ ਨੂੰ ਚੱਕ ਕੇ ਫੜ ਕੇ ਮਾਰਿਆ ਸੀ ਨਾ, ਉਹਨਾਂ ਨੂੰ ਉਮਰ ਕੈਦ ਹੋ ਗਈ, ਹੋਈ ਭਾਵੇਂ 33 ਸਾਲ ਬਾਅਦ ਹੈ। ਤੇ ਇਦਾਂ ਹੀ Gyanesh Kumar ਇਹ ਭੁੱਲੇ ਨਾ, ਇਹ ਯਾਦ ਰੱਖਣਾ। ਇਹ ਐ ਨਹੀਂ ਆ ਵੀ Punjab ਭਾਰਤੀ ਡੈਮੋਕ੍ਰੇਸੀ ਨੂੰ Gyanesh Kumar ਵਰਗਾ ਬੰਦਾ ਦੂਜਿਆਂ ਨਾਲ ਰਲ ਕੇ ਆਪਦੇ ਕਿਸੇ ਲਾਲਚ ਵਾਸਤੇ। ਸੋ ਬਾਬੇ ਨੇ ਕਿਹਾ, ਲੈ ਕੇ ਵੱਢੀ ਦੇਣ ਉਗਾਹੀ ਦੁਰਮਤ ਕਾ ਗਲ ਫਾਹੇ। ਇਹ ਵੱਢੀ ਲੈ ਕੇ ਗਵਾਹੀ ਦੇਣ ਦੇ ਬਰਾਬਰ ਹੈ ਇਹ। ਜਾਂ ਫਿਰ ਕਾਜੀ ਹੋਏ ਬਹਿ ਕਰੇ ਨਿਆਏ, ਫੇਰੇ ਤਸਵੀ ਕਰੇ ਖੁਦਾਏ। ਵੱਢੀ ਲੈ ਕੇ ਹੱਕ ਗਵਾਇਆ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਆ ਪੁੱਛ ਕੇ ਪੜ੍ਹ ਸੁਣਾਉਣ ਦੀ ਗੱਲ ਕਰਦਾ ਸੀ, ਉਹ ਪੜ੍ਹ ਕੇ ਵੀ ਗਲਤ ਸੁਣਾ ਰਿਹਾ ਸੀ, ਉਹ ਓਥ ਵੀ ਗਲਤ ਲੈ ਰਿਹਾ ਸੀ। ਇਸ ਕਰਕੇ Gyanesh Kumar ਵੱਡਾ ਦੋਸ਼ੀ ਅੱਜ ਦੇਸ਼ ਦਾ, ਕੋਈ ਮੰਨੇ ਕੋਈ ਨਾ ਮੰਨੇ।
ਸੋ ਡਾਕਟਰ ਸਾਹਿਬ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।